ਗੁਰਦੁਆਰੇ ਸਾਹਿਬ ਦੇ ਵਿੱਚ ਆਪਾਂ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਐ ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ ਆਪਾਂ ਥੋੜੀ ਦਿਖਾਓ ਹਾਂ ਹਾਂ ਪਰਸਪਰ ਅਗਲੀ ਨਿਯਤ ਹੈ ਕਿ ਨਿਆਇ ਦਾਟਾ ਦਿਖਾਓ ਸਾਡਾ ਬਤਾਲਾ ਲੋਹਗੀਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ ਉਹ ਕਹਿੰਦੇ ਆ ਇਹ ਕੋਈ ਅਸ਼ਲੀਲ ਗਲਤੀ ਹੈ ਕਹਿੰਦਾ ਹਾਂ ਗਲਤੀ ਹੈ ਅਗਰ ਗਲਤੀ ਨਹੀਂ ਕਰ ਰਹੇ ਤੂੰ ਦੋ ਪਾਸੇ ਕਿਉਂ ਚੱਲ ਰਹੇ ਹੋ ਜਾਂ ਕੋ ਗਲਤੀ ਹੈ ਜਿਵੇਂ ਸੱਕੇ ਮੈਚ ਨਹੀਂ ਗੁਰੂ ਆਈਸੀ ਉਹਨਾਂ ਨੂੰ ਉਲਟ ਬੋਲਿਆ ਗਿਆ ਵੈ ਜਿਹੜੇ ਕਾਇਮ ਰੱਖਦੇ ਆ ਉਹਨਾਂ ਨੂੰ ਗੁੰਡਾ ਗੱਦੀ ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ ਨਾ ਕੀ ਕਰਤਾਨ ਦਾ ਨਾਮ ਦਿੱਤਾ ਜਾਂਦਾ ਵੈ ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ ਲੱਗੇ ਰਵਾਂਗੇ ਪਰ ਆਪਣੇ ਮੰਨੇ ਦੇ ਵਿੱਚ ਗੁਰੂ ਦੀ ਦਿੱਧਵੀ ਨਹੀਂ ਹੁੰਦਾਗੇ ਜਿਹੜੇ ਜਨਾਨੀਆਂ ਨੇ ਮੂੰਹ ਟੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ ਉਹ ਗੁਰੂ ਦੀ ਸਿੰਗੜੀਆਂ ਨਹੀਂ ਐ ਜੇ ਕੋਰੇ ਦੇ ਸਿੰਗੜੀਆਂ ਹੁੰਦੀਆਂ ਸ਼ਰਿਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗਲਤੀ ਕੀਤੀ ਹੈ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਪਰ ਨਹੀਂ ਉਹ ਚੋਰ ਹੈ ਉਹ ਚੋਰਨੀਆਂ ਘੁਆੜਨੀਆਂ ਨਕਲੀ ਸਿੱਕੀਆਂ ਘੁਆੜਨੀਆਂ ਉਹਨਾਂ ਦੀ ਗਲਤੀ ਹੈ ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ ਸਾਨੂੰ ਕਹਿਣਗੇ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਸਾਰਾ ਮੁੰਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣੇ ਨਹੀਂ ਆਉਂਦੇ ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ ਤੁਸੀਂ ਬਹੁਤ ਆਂਦੀਆਂ ਸੀ ਹਾਂ ਅਸੀਂ ਕਿਹਾ ਅਸੀਂ ਉੱਥੇ ਜਾਂਦੇ ਹਾਂ ਏ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆਗੇ ਲੰਗਰ ਖਾਣ ਆਗੇ ਕਿਉਂ ਸਾਡਾ ਬਾਪ ਦਾ ਘਰ ਹੈ ਅਸੀਂ ਪਿੰਨ ਬੁਲਾਏ ਜਾਵਾਂਗੇ ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ ਜੇ ਤੇਰੇ ਬੂਵੇ ਤਾਂ ਖੜੇ ਆ ਨਾ ਤੂੰ ਲੱਕ ਜੁੱਤੀਆਂ ਮਾਰ ਤੇਰੇ ਘਰ ਨਹੀਂ ਵੜਾਂਗੇ ਪਰ ਸਾਡੇ ਬਾਹਰ ਦੇ ਘਰ ਤੂੰ ਮਨਾ ਕਰ ਰਿਹਾ ਨਾ ਮੈਂ ਇੱਕ ਤੋਂ ਦੁਖੀਆਂ ਔਰ ਇੱਥੇ ਅੰਦਰ ਕੁੜੀਆਂ ਨਾਲ ਨਹੀਂ ਥਮਾਨੀਆਂ ਨਾਲ ਵੀ ਇਕੱਲਾ ਹੋ ਰਹੀਆਂ ਕਈ ਬਥਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ ਮੈਂ ਸੱਪ ਨੂੰ ਕਹਾਂ ਤੁਸੀਂ ਆਓ ਅਸੀਂ ਤੁਹਾਡੇ ਨਾਲ ਆ ਮਰ ਉਹ ਕਰਿਆ ਕਹਿੰਦੇ ਨਹੀਂ ਮੇਰੇ ਬੱਚੇ ਰੂਲ ਜੜ ਗਏ ਮੇਰਾ ਘਰ ਵਾਲਾ ਮੈਨੂੰ ਕਰੋ ਕੱਢ ਦੇਗਾ ਮੈਂ ਕਿ ਨਹੀਂ ਆਵਾਂਗੀ ਮੈਂ ਫਿਰ ਉਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਨਾ ਪਰ ਉਹ ਵਿਚਾਰ ਗਿਆ ਨਹੀਂ ਮੰਨਿਆ ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ ਗਲਤ ਹੋਈ ਐ ਬਹੁਤ ਜ਼ਿਆਦਾ ਗਲਤ ਹੋਈ ਐ ਡਰਨ ਦੀ ਲੋੜ ਨਹੀਂ ਅਸੀਂ ਨਹੀਂ ਡਰਦੇ ਉਹ ਕਹਿਣੀ ਐ ਨਾ ਪਰਚੇ ਪਾ ਦੋ ਇਹ ਕਰ ਦੋ ਤੇ ਅਸੀਂ ਗੁਰੂ ਦੇ ਸਿੱਖਣੀਆਂ ਨੇ ਅੱਗੇ ਅੱਜ ਅਸੀਂ ਸਦਲਤ ਹਾਰ ਗਏ ਉਹਨਾਂ ਨੂੰ ਕਹਿਣਾ ਕਿ ਅੰਦਰ ਕੁਝ ਨਹੀਂ ਐ ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ ਅਸੀਂ ਬੈਠੇ ਸੀ ਨੋਰਮਲ ਗੱਲ ਸਾਰਾ ਝੂਠ ਹੈ ਵੀਰ ਜੀ ਸਭ ਹੈ ਅੱਛਾ ਮੈਂ ਝੂਠ ਹੋਣ ਦੀ ਨਹੀਂ ਐ ਝੂਠ ਹੋਣ ਕੇ ਪਰ ਜਿਹੜੀ ਗੁਰੂ ਸਾਹਿਬ ਦੀ ਵੀਡੀਓ ਰਾਈਡਰ ਹੋ ਗਿਆ ਉਹ ਕਦੀ ਵੀ ਝੂਠ ਨਹੀਂ ਝੂਠ ਹੈ ਝੂਠ ਹੈ ਜੋ ਵੀ ਸਾਹਮਣੇ ਸੀ ਨੀ ਆਣੇ ਨਾ ਸੀ ਚੁੱਕੇ ਸੀ ਨੀ ਆਣੇ ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਬਾਤਿੰਗ ਬੋਲੀ ਪ੍ਰਧਾਨ ਸਾਹਿਬ ਨੇ ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ ਪਰ ਲਾਅਸ ਵਿੱਚ ਕਹਿੰਦੇ ਗਲਤੀ ਕੀਤੀ ਹੈ ਕਹਿੰਦੇ ਹਾਂ ਕੀਤੀ ਹੈ ਜੇ ਉਹਨਾਂ ਨੇ ਇਹ ਵੀ ਕਹਿਤਾ ਸਿਰ ਦੋ ਗੱਲਾਂ ਕਿ ਬਲਾਉ ਬੱਚੇ ਨੂੰ ਸਿਰ ਬੱਚਾ ਕਿਉਂ ਨਹੀਂ ਆਇਆ ਜੇ ਅਸੀਂ ਸੱਚੇ ਤੇ ਬਲਾਉ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ ਟੈਟ ਕੇ ਅਸੀਂ ਗੱਲ ਹੋ ਪੁਲਿਸ ਮੇਰੀ ਗੱਲ ਸੁਣੋ ਹੁਣ ਪੁਲਿਸ ਮਾਮਲਾ ਚੱਲਿਆ ਗਿਆ ਨਿਆਂ ਸਿੰਘ ਕਿਤੇ ਵੀ ਨਹੀਂ ਵੀ ਥਾਣੇ ਚਲੇ ਗਿਆ ਤੁਸੀਂ ਜੇ ਤੁਸੀਂ ਜਿਵੇਂ ਕਹਿ ਰਹੇ ਹੋ ਜੇ ਤੁਹਾਨੂੰ ਥਾਣੇ ਬੁਲਾਣਾ ਪਿਆ ਜਾਂ ਜਾਣਾ ਪਿਆ ਕਿ ਆ ਤੁਸੀਂ ਐਪਲੀਕੇਸ਼ਨ ਵਕਰੀ ਦੋਗੇ ਇਹ ਕਰ ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਦਾ ਕੇਸ ਬੋਗੇ ਅਸੀਂ ਸਾਰੇ ਜਾਣੂ ਸਾਰੇ ਜਾਣੂ ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪਾਗ ਲਾਈ ਹੈ ਛੋਟੇ ਮੁੰਡੇ ਨੇ ਗਲਤੀ ਕੀਤੀ ਹੈ ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ ਤੁਸੀਂ ਸਾਰੇ ਪਾਸੇ ਚਲਦੇ ਆ ਤੁਸੀਂ ਤਿੰਨੇ ਤੇ ਕੇਸ ਬੋਹੋਗੇ ਵੀਡੀਓ ਸਾਡੇ ਕੋਲ ਹੈ ਸਾਰਾ ਕੁਝ ਸਾਡੇ ਕੋਲ ਹੈ ਅਸੀਂ ਨਹੀਂ ਬੋਲਾਂਗੇ ਪਰ ਵੀਡੀਓ ਬੋਲੇਗੀ ਜਿਹੜੇ ਸਬੂਤ ਹੈ ਸਬੂਤ ਬੋਲ ਰਿਹਾ ਪਰ ਉਸ ਕਰਕੇ ਸਾਡੇ ਨਾਲ ਖੜੋ ਵੀਡੀਓ ਕਿਸ ਤਰ੍ਹਾਂ ਦੀ ਹੈ ਵੀਡੀਓ ਬਹੁਤ ਅਸਲੀ ਹੈ 1 ਮਿੰਟ ਅਸੀਂ ਆਪਣੇ ਸਾਡੇ ਘਰ ਵੀ ਭਰਾ ਹੈਗੇ ਆ ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ ਪਰ है बस बखर का खालसा भाई जी की अं माइक दे दो माइक कर दो तो वो भी कर दो थैंक यू आप भी की मामला सारा ज़रा लग रहा है की किसते पहला तो बड़ा दुख कि ਅੱਜ ਜੋ ਆਜੋਇਆ ਉਹ ਪਹਿਲਾਂ ਆਇਆ ਅੱਜ ਤੋਂ ਲਾਡੂ ਭਾਦਰ 7-8 ਦਿਨ ਪਹਿਲਾਂ ਉਪਰ ਜਗੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪ੍ਰਕਾਸ਼ ਪ੍ਰੋਫ ਦੇ ਹੁੰਦੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ 12-12 1-2-2 ਵਜੇ ਤੱਕ ਕਰਦੇ ਨੇ ਬੱਚੀਆਂ ਬੱਚੇ ਸਾਰੇ ਰਲ ਕੇ ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀਡੀਓ ਆ ਗਿਆ ਉਹ ਕਰ ਰਹੇ ਨੇ ਦਿਖਾ ਦੇਣੇ ਤੁਹਾਨੂੰ ਜੀ ਉਹ ਘਾਰੇ ਨੇ ਤੇ ਬੱਚੇ 12 ਹੋ ਗਏ ਉਹਨਾਂ ਦੇ ਬਾਅਦ ਨੂੰ 버ਗਰ ਖਾਣੇ ਦਿਖਾਇਆ ਉਹ ਵੀ ਘਾਰੇ ਨੇ ਉਹ ਨਹੀਂ ਆਏ ਕੁਝ ਬੰਦੇ ਪਰਲੇ ਬਸੇ ਦਿਖ ਰਹੇ ਨੇ ਉਹ ਬੱਚੇ ਬੇੜਾ ਬੇਰਾ ਬੇਟਾ ਉਹ ਤੋਂ ਸਾਹਮਣੇ ਘਾਰੇ ਆ ਉਹਨਾਂ ਦੇ ਉਤਾਰੀ ਰਹਿੰਦਾ ਹੈ ਉਹ ਭੈਣ ਭਰਾਵਾ ਵਗਰ ਰਹਿੰਦੇ ਨੇ ਸਾਰੇ ਤੋਂ ਲੋਕ ਉੱਠੀ ਰਹਿੰਦੇ ਬੱਚਿਆ ਬੰਦੇ ਆ ਉਹਨਾਂ ਨੇ ਆਪਸ ਵਿੱਚ ਦੇ ਆਪ ਕਰ ਰੱਖਣਾ ਉਹਦੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ ਸਾਰਿਆਂ ਨੇ ਦੇਖਿਆ ਮੈਂ ਹਰ ਇੱਕ ਨੂੰ ਕਹਿੰਦਾ ਵੀ ਆਰਾਮ ਨਾਲ ਦੇਖੋ ਜੇ ਮਿੰਟ ਬਾਅਦ ਉਹਨੇ ਕਿਹਾ ਵੀ ਨਹੀਂ ਹਾਜਮਿਆ ਕਰ ਰਹੇ ਨੇ ਕੋਈ ਗਲਤ ਨਹੀਂ ਕਰਨਾ ਮੈਨੂੰ ਜੋ ਕਿ ਆ ਗਿਆ ਇੰਨੀ ਦੇਰ ਨੂੰ ਮੈਨੂੰ ਕੱਲ ਪਤਾ ਲੱਗਿਆ ਤੇ ਕੱਲ ਜੁਜ ਸਿੰਘ ਆ ਗਏ ਇੱਥੋਂ ਜੀਰਾਂ ਸਿੰਘ ਤੋਂ ਬਾਅਦ ਫੋਨ ਕਰੇ ਕੋ ਆਏ ਮੈਨੂੰ ਅੰਦਰ ਬੈਠੇ ਮੈਂ ਉਹਨਾਂ ਨੂੰ ਬੜੇ ਅਦਬ ਸਤਿਕਾਰ ਨਾਲ ਪਿਆਰ ਨਾਲ ਕਿਹਾ ਸਿੰਘ ਬਾਣਾ ਜੀ ਜੀ ਨੇ ਆਹ ਮੈਂ ਵੀ ਆਓ ਜੀ ਬੈਠੋ ਅੱਜ ਦੱਸੋ ਕਹਿੰਦੇ ਜੀ ਆਖੀ ਵਰਮ ਤੇ ਅਕਈ ਦਸੋ ਪਿਓ ਮੈਂ ਕੁ ਮਾਰੀ ਗੱਲ ਚੱਲੇ ਦੱਸੋ ਕੀ ਹੈ ਮੈਂ ਕਹਿੰਦੀ ਜੀ ਦੱਸੋ ਮੈਂ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ ਮੈਨੂੰ ਭਰਾਵਾ ਲੱਗਿਆ ਕਿ ਉਹ ਹਾਸਮੁਖ ਕਰ ਰਿਹਾ ਲੈ ਜੇ ਤੀਪੈ ਨੂੰ ਕਰ ਲਿਓ ਸਰਦ ਜੀ ਗੀਤੀ ਹੈ ਉਹ ਇੱਕ ਬੱਚੀ ਕਿਸੇ ਗਰੀਬ ਕਰ ਦਿੱਤੀ ਹੈ ਮਠਿੰਡੇ ਦਵਾਈ ਹੈ ਪੀਜੀ ਜਨਦੀ ਹੈ ਇਹ ਆਪਾਂ ਉਹ ਕੀ ਕਰ ਰਹੇ ਆਂ ਦੀ ਇਹ ਗੱਲ ਲੈ ਤੂੰ ਬਲ ਮੈਂ ਬਿਲਕੁਲ ਬਸ ਨਹੀਂ ਕਰਦਾ ਜੋ ਗੱਲ ਸੱਚਾਈ ਹੈ ਲੈ ਦੋ ਆਪਾਂ ਅਸਤੀਫਾ ਲੈਣਾ ਪਹਿਲੇ ਜੋ ਸਾਡੇ 2-4 ਇਲਾਕੇ ਦੇ ਗਵਰਨਰ ਜਿਹੜੇ ਨਾਲ ਜਿਹੜੇ ਪਹਿਲੀ ਵਾਰੀ ਕਿ ਦੁਬਾਰਾ ਸਾਡੀ ਉੱਤੇ ਗੱਡੀ ਖੜੀ 88 ਇਹ ਤਰੀ ਦੁਸ਼ਤ ਮਤਲਬ ਦਿਸਪਲੀਨ ਗੁਰੂ ਘਰ ਦੇ ਉੱਤੇ ਖੜੀ ਹੋਈ ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ ਜੋ ਜੋ ਸਾਨੂੰ ਕਿਹਾ ਗਿਆ ਉਹ ਹੀ ਕਹਿ ਜਾਉਣਾ ਮੈਂ ਕਿਹਾ ਕਿ ਜੀ ਬੜੇ ਅੱਪਾ ਕੱਲ ਬਸ ਗੱਲ ਕਰਨਾਂਗੇ ਕਾ ਤੂੰ ਬਨਵਾਸੀ ਕਾ ਬਿਲਕੁਲ ਇਸੇ ਤਰ੍ਹਾਂ ਕਰ ਮੈਂ ਤੁਹਾਨੂੰ ਕਹਾਂ ਪਸਤੋ ਮੈਂ ਨਹੀਂ ਲੇ ਪਰ ਆਪਾਂ ਸਿਵਕਾਂ ਪਰ ਬੈਠਾ ਹੋ ਜੋ ਹੁਕਮ ਆਏਗਾ ਕੁਤਬਾਲਾ ਪਰ ਬੈਠੇ ਮੈਂ ਤਾਂ ਜੀ ਕੋਈ ਨਹੀਂ ਜਿਵੇਂ ਜਾਣ ਗਿਆ ਮਤਲਬ ਉਹਨਾਂ ਨੇ ਜੀ ਬੋਰੀ ਕਹਿੰਦੇ ਤੱਕ ਬੈਕਪਾਂਕ ਉਹ ਮੈਂ ਬੱਚਿੰਗਾ ਗੋਲ ਗਿਆ ਯਾਨੀ ਪਾਲ ਸਿੰਘਾ ਗੋਲ ਗਿਆ ਬਹੁਤ ਸੰਤਨ ਹੋ ਗਿਆ ਉਹਨਾਂ ਨੇ ਕਿਹਾ ਜੀ ਆਪਾਂ ਨੂੰ ਇਹ ਕੁਛ نظر ਨਹੀਂ ਆਇਆ ਮੈਂ ਕਹਾ ਜੀ ਫੇਰ ਉਹ ਕੋਈ ਪ੍ਰਚਾਰਕ ਬੈਠੇ ਸੁਮਣੀ ਵਾਲਾ ਉਹਨਾਂ ਦੇ ਕੋਲ ਖੜੀ ਨਾ ਇਸ ਬੈਠੇ ਕੋਲ ਵੀ ਆ ਗਈ ਉਹ ਕਹਿੰਦਾ ਜੀ ਅਸੀਂ ਸੁਮਣੀ ਮਿੰਟ ਅਕਾਲ ਤੱਕ ਸਭੇ ਚੱਲੋਗੇ ਮੈਂ ਤਾਂ ਜੀ ਇਹਦੇ ਤੋਂ ਸਾਥ ਵਚਨ आकाल तख्त पर लिखाई आई लिखा है तख्त साहब से मुद्दा चला जे उस गलती तो है मैं अकाल तख्त साहब चलेगा भाई मीटी सीते गई जिता सिर मत बड़वा लाइको मैं इतिहास पढ़ा जे गुरुओं ने भी बख्शे मैं तो किसी बाग की मूल ही नहीं आया मैं तो किसी बाग की मूल ना कह उस मैं पता लगे भी किए ਤੁਹਾਨੂੰ ਇਹ ਗੱਲ ਨਹੀਂ ਬਾਤ ਨਹੀਂ ਆਪਾਂ ਮੈਂ ਫਿਰ ਪ੍ਰੋਗਰਾਮ ਸ਼ੁਰੂ ਹੁਣ ਕੋ ਪਹਿਲਾ ਸਾਸਤਰੀ ਵੀਡੀਓ ਬਾਤ ਵਿੱਚ ਮੈਂ ਸਾਸੰਗ ਜੀ ਬੇਨਤੀ ਲਿਆ ਮੇਰੇ ਪਿੱਛੇ ਲੱਗ ਕੇ ਕਹਿੰਦਾ ਮੇਰੇ ਬੱਚੇ ਨੇ ਕੀਤਾ ਹੈ ਜੇ ਕੋ ਜੋ ਗਲਤ ਹੈ ਠੀਕ ਹੈ ਮੈਂ ਮੈਂ ਨਹੀਂ ਕਹਿੰਦਾ ਮੈਂ ਨਹੀਂ ਪੱਕੀ ਨਹੀਂ ਕਰਦਾ ਜੋ ਅਕਾਲ ਪੁਰਖ ਸਾਹਿਬ ਹੁਕਮ ਕਰੇਗਾ ਮੈਂ ਦਰਵਾਣਾ ਜੇ ਉਹ ਕਹੇਗਾ ਮੂੰਹ ਦਾਲਾਕਾਰ ਮੁਸਕਾਵਾਂ ਸਾਰਟ ਪਾਜੋ ਸਾਰਾ ਡਬਲਾਵਾਂਗੇ ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਲੇਕਿਨ ਉਹਨੇ ਤਾਂ ਇਲਜ਼ਾਮ ਲਾਇਆ ਜੀ ਕਿ ਤੁਹਾਡੇ ਵੱਲੋਂ ਕਿਆ-ਕਿਆ ਸੀ ਕਿ ਮੈਂ ਮਾਫੀ ਮੰਗ ਰਿਹਾ ਸੰਗਤ ਜੀ ਇਹ ਪਹਿਲਾ ਬੋਗਲੀ ਉਥੋਂ ਉਥੋਂ ਹੀ ਸੰਗਤ ਮਾਫੀ ਮੰਗੀ ਤਾਂ ਬੱਚੇ ਨਾ ਨਾ ਵੀਡੀਓ ਆ ਗਈ ਅੰਦਰ ਉਹਨੇ ਕਿਹਦੀ ਬੇਨਤੀ ਕੀਤੀ ਬੰਦਾ ਸੰਗਤ ਗੁਰੂਦਾਰੂ ਕਿੰਨੇ ਕੰਦੇ ਨੇ ਉਹ ਸੰਗਤ ਕਮੇਟੀ ਹੈ ਨਾ ਜਦੋਂ ਚਾਰ ਜਾਂ ਆਪਾਂ 6 ਜਾਂ 10 ਪੰਦੇ ਦੇ ਨਹੀਂ ਹੁੰਦੇ ਨਾ ਆਪਾਂ 4 6 ਨਿਆਂਸੀ ਕਾਹਨ ਪਾਵਰ ਤਾਂ ਹੀ ਆ ਗਈ ਨੇਰ ਕੋ ਸਸਤਾ ਦੀ ਪਾਵਰ ਤਾਂ ਹੀ ਆ ਗਈ ਤੋਂ ਮੈਂ ਇੱਕ ਛੋਟੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦ ਨਗਰ ਗੁਦਵਾਰਾ ਸਾਹਿਬ ਦੇ ਅੰਦਰ ਕੀ ਘਟਨਾ ਹੋਈ ਸਾਰੀ ਬੰਗਰ ਗਈ ਨਾ ਮੈਂ ਖਾਲਸਾ ਸਾਧਿਕ ਮਿਡਲ ਸੇਵਾ ਦਾ ਹੁੰਦੇ ਨਾ ਤੇ ਉੱਥੇ ਗਿਆ ਮੈਂ ਆਪ ਜਾ ਕੇ ਸਟੇਟ ਤੇ ਬੋਲ ਕੇ ਉਹਨਾਂ ਇੱਕ ਗੱਲ ਕਰਤੀ ਦੇ ਫੈਸਲਾ ਹੋਲਡ ਕਰਾਇਆ ਵਾਇਰਲ ਨਹੀਂ ਹੋਏ ਪੁੱਛ ਲੋ ਉਹ ਅੱਜ ਪ੍ਰਚਨਨ ਕੀ ਕਰ ਰਹੇ ਨੇ ਅਸੀਂ ਗੁਰੂ ਘਰ ਤੋਂ ਕਿਉਂ ਬਿਜਨ ਨਾਮ ਕਰੀਏ ਮੈਂ ਨਹੀਂ ਜਾਣਦਾ ਪਰ ਸਾਡੇ ਗੁਰੂ ਘਰ ਤੋਂ ਸਾਡੇ ਲੋਕਾਂ ਨੇ ਬਣਾਏ ਮੈਂ ਸੇਵਾ ਪੁਲਿਸ ਕੋਈ ਇਨਵੈਸਟੀਗੇਸ਼ਨ ਲੋਗੇ ਜਿਹੜੇ ਪਾਰਟ ਮਨੋਂ ਮੈਂ ਕਹਾਂਦਾ ਜਿਵੇਂ ਪੁਲਿਸ ਕੋਈ ਇਨਵੈਸਟੀਗੇਸ਼ਨ ਲੈ ਕੇ ਕਰਦੀ ਹੈ ਉਹ ਜਿਹੜੇ ਪਾਰਟ ਮਨੋਂ ਲੋਗਾ 100 ਨਹੀਂ 100 101% ਦੇਾਂਗੇ ਇਹ ਵੀ ਦੱਸਾਂਗੇ ਜਿਹੜੇ ਬੰਦੇ ਜੋ ਸਾਨੂੰ ਆਗੇ ਮੈਂ ਵਿਤੰਗੀ ਕੇ ਨੈਨ ਸਿੰਘ ਮੈਂ ਅਗਲੀ ਗੱਲ ਦੱਸਣਾ ਲਗਾ ਤੋ ਮੈਨੂੰ ਕਿਸੇ ਨੇ ਕਹਿਤਾ ਕਿ ਵੀ ਕਲਪ ਚ ਪੈਰਾ ਹੋਏਗਾ ਕਿਸੇ ਲੇਡੀ ਦਾ ਫੋਨ ਆ ਮੈਂ ਕਹਾਂਜੀ ਹੋਏਗਾ ਕਹਿੰਦੇ ਗੜਬੜ ਜੀ ਲੱਗਦੀ ਹੈ ਮੈਂ ਕਹਾਂ ਨਹੀਂ ਆਹ ਅੱਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ ਜਿੰਨੀਆਂ ਸੰਤਾ ਰੋਜ਼ ਆਂਦੀਆਂ ਉਸ ਤੋਂ ਡੇਢ ਮਨਾ ਸੰਗਤ ਆ ਗਈ। ਆਈ ਮੈਂ ਨਾ ਬੈਠ ਮਰਾ ਨੂੰ ਕਿਹਾ ਵੀ ਲੰਗਰ ਬਣਾ ਲਿਆ। ਕਹਿੰਦਾ ਕਿੰਨਾ ਬਣਾਵਾਂਗਾ ਵੀ ਆਹ 2 300 ਫਿਲਾਲ ਫालतू ਬਣਾ ਦੇ ਵੀ ਫੌਜਾ ਵੀ ਆ ਰਹੀਆਂ ਨੇ ਨਿਆਂ ਸਿੰਘ ਆ ਤੇ ਮੇਰੇ ਦੇ ਸਤਕਾਰ ਚ ਮੈਂ ਕਹਾਂ ਵੀ ਉਹਨਾਂ ਵਾਸਤੇ ਵੀ ਲੰਗਰ ਬਣਾਉ। ਲੰਗਰ ਘਟ ਗਿਆ। ਮੇਰੇ ਲਈ ਮੈਂ ਅੱਜ ਵੀ ਕਹਿ ਰਿਹਾ ਹਾਂ ਮੇਰੇ ਲਈ ਸਰ ਜਿਹਨੇ ਪਾਲਾ ਪਾਲਿਆ ਸਤਿਕਾਰਯੋਗ ਹੈ ਪਰ ਅਗਲਾ ਸਤਿਕਾਰ ਕਰੇ ਹੀ ਜਾਂ ਨਾ ਕਰੇ ਉਹਦਾ ਫਰਜ਼ ਨਹੀਂ ਜੀ ਇਹ ਵੀਡੀਓ ਜਿਹੜੀ ਵਾਇਲ ਕਰਨਾ ਹੈ ਕੋਈ ਜਾਏ ਜਿਵੇਂ ਮੈਂ ਤੁਹਾਨੂੰ ਮੇਰੀ ਬੇਤ ਸੁਣਾਉਂਦਾ ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹਦੀ ਗੱਲ ਨਹੀਂ ਕਰਨੀ ਚਾਹੀਦੀ ਪਰ ਉਹਨੇ ਜੋ ਗਿਆਨ ਪਾਪਾ ਮੈਂ ਤੁਹਾਨੂੰ ਪਿਆਰ ਕਰਨਾ ਮੇਰੇ ਨਾਲ ਅਮਰਤ ਵੇਲੇ 3 ਵਜੇ ਸੇਵਾਦਾਰ ਨੂੰ ਕਿਸੇ ਟਿਕੜੇ ਅਮਰਤ ਵੇਲੇ ਵੀਚੀ ਚਲੇ ਜਾਂਦੇ باوجود ਮੈਂ ਵੀ ਗਿਆ ਬੱਚਾ ਉੱਥੇ ਜਾਂਦਾ 3 ਵਜੇ ਬੱਚਾ ਛਾਲ 1.5 ਸਾਲ ਮੇਰਾ ਡਿਗਰੀ ਪੀਲ ਤੇ ਲੱਗਿਆ ਨੀਗਾ ਉਮਰਤਬੀ ਲਿੰਨ ਮੰਨਣਾ ਚਾਹਤਾਰੇ ਇਹ ਮੇਰਾ ਮਕਸਦ ਇੱਕੋ ਹੀ ਹੈ ਅੱਜ ਵੀ ਹੁਣ ਉੱਥੇ ਆਏਗੀ ਉੱਥੇ ਇੱਕ ਮਿੰਟ ਸੁਣੋ ਜੀ ਇੱਕ ਮਿੰਟ ਉੱਥੇ ਆਏ ਉੱਥੇ ਆਣ ਤੋਂ ਬਾਅਦ ਉਹਨੇ ਕੀ ਕੀਤਾ ਤੁਸੀਂ ਤੁਹਾਨੂੰ ਪਤਾ ਹੈ ਉੱਥੇ ਆਣ ਤੋਂ ਬਾਅਦ ਅਸੀਂ ਨੰਸਿੰਗ ਨਾਲ ਗੱਲ ਕਰਦੇ ਕਿਹੜਾ ਕਿਹੜਾ ਗੱਲਾਂ ਕਰ ਰਹੇ ਹੋ ਗਵਾੜ ਦਾ ਮੁੰਡਾ ਉਹ ਅੱਗੇ ਜਿਨੇ ਪਹਿਲਾਂ ਵੀ ਸ਼ਰਧਾ ਕੀਤੀ ਘਰ 스피ਕਰ ਲੈ ਕਿਉਂ ਮੇਰੇ ਪਿਉਰਾ ਗੁਰਦੁਆਰਾ ਇਹ ਸੰਗਤਾਂ ਸਾਰੇ ਸ਼ਹਿਰ ਦਾ ਗੁਰਦੁਆਰਾ ਇਹਦੇ ਲਈ ਬਾਇਆ ਦਿੱਲੀ ਲੁਧਿਆਣਾ ਚੰਡੀਗੜ੍ਹ ਆਪਾਂ ਲੈ ਮੈਂ ਕਿਤੇ ਨੂੰ ਜਾ ਕੇ ਸਾਰੇ ਕੋਲ ਬੈਠੇ ਕੋਈ ਨਹੀਂ ਲਿਆਣਾ ਕਿਸ਼ੂ ਕਿਹਾ ਆਪਾਂ ਜਿੱਥੇ ਜਿੱਦੀ ਮਾਸਿੰਗੂ ਲੈਂਦੀ ਉੱਥੇ ਫੜੋ ਲੈਂਦੀ ਆਪਾਂ ਸਭ ਸੱਪੇ ਸੰਦ ਜੀ ਸਾਨੂੰ ਤੇ ਜੇ ਸਾਡੇ ਤੇ ਦੋਸਤ ਮੇਰਾ ਕੀ ਕਸੂਰ ਹੈ ਮੇਰਾ ਕੋਈ ਕਸੂਰ ਹੈ ਦੋਸਤ ਇਹ ਮੇਰਾ ਕਸੂਰ ਨਾ ਜਿੱਤੇ ਰੋ ਮੂੰਹਾਂ ਲਾ ਗਏ ਜਾ ਅਸੰਗਤ ਦੇ ਵਿੱਚ ਤੁਸੀਂ ਕੀ ਕਹੇ ਕਿ ਮਾਫੀ ਮੰਗ ਲਈ ਮੈਂ ਕੀ ਬਿਲਕੁਲ ਦੀ ਬਿਲਕੁਲ ਮਾਫੀ ਮੰਗੀ ਹੈ ਅਕਾਲ ਤਖਤ ਸਾਹਿਬ ਜੋ ਹੁਕਮ ਕਰੇਗਾ ਸਿਰਫ ਉਹ ਕਰੇਗਾ ਠੀਕ ਹੈ ਜੋ ਕਰੇਗਾ ਅਕਾਲ ਤਖਤ ਸਾਹਿਬ ਹੋਈ ਹੈ ਇਸ ਲੜਕੀ ਲੜਕੀ ਦੀ ਲੇਕਿਨ ਅੰਗ ਸੰਗਤ ਕਾफी ਗੁੱਸਾ ਹੈ ਗੁਰੂ ਘਰ ਚ ਜੋ ਵੀ ਵੀਡੀਓ ਪੁਲਿਸ ਨਾਲ ਦੀ ਬਣੀ ਉਹ ਮਨਿਆਤਾ ਦੇ ਖਿਲਾਫ ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਜਾ ਕੇ ਆਪਣੀ ਸਟੇਟਮੈਂਟ ਦੇਣਗੇ ਨਾਲੇ ਵੀਡੀਓ ਕੰਟਰੋਲ ਉਹਦੇ ਮਤਲਬਕ ਜੋ ਵੀ ਕਾਰਵਾਈ ਬਣਦੀ ਐ ਐਫ ਆਈ ਆਰ ਬਣਦੀ ਐ ਉਹ ਉਹਨੂੰ ਦਸਤਾਵੇਜ਼ ਜੋ ਇਸ ਪਰ ਲਾਅ ਬਣਦਾ ਸੀ ਉਹ ਚਾਹ ਉਹਦਾ ਮੀਟਿੰਗ ਹੋ ਕੇ ਚਲ ਜਾ ਰਿਹਾ ਨੇ ਕਹਿੰਦੇ ਜਾਂ ਕੇ ਉਹ ਆਪਣਾ ਸਟੇਟਮੈਂਟ ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਐ ਸਰ ਉਹਨੂੰ ਵੀ ਬੁਲਾਇਆ ਗਿਆ ਜੀ ਸਰ ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੋਲੇ ਨੂੰ ਨਹੀਂ ਆਏ ਇਹ ਆ ਗਏ ਨੇ ਲੈ ਕੇ ਜਿਹੜੀ ਵੀਡੀਓ ਬੈਲ ਹੋਈ ਐ ਉਹਨੂੰ ਲੈ ਕੇ ਵੀਡੀਓ ਬਾਹਰ ਹੋਈ ਆ ਉਹ ਜੋ ਜਗਤ ਪਰਿਆਦਾ ਗੁਰੂ ਘਰ ਦੀ ਉਹਦੇ ਮੁਤਾਬਕ ਕਿਉਂਕਿ ਉਹਦੇ ਕੋਲ ਇਹ ਲੱਛਣ ਸੀਗੇ ਉਹਥੇ ਜੋ ਇਹ ਵੀਡੀਓ ਮੁਤਾਬਕ ਨਹੀਂ ਸੀਗੇ ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ ਜਿੱਕੇ ਸਪਲ ਕਾਨੂੰਨ ਕਰੰਟ ਆ ਉਹ ਵੀ ਗੁਰੂ ਘਰ ਚੀਜ਼ ਸੁਣਿਓ ਜੇ ਬਲ ਕੋਣ اوه چته ڪري رهيا آهيو اوهي پروگرام دي ڪري هي جيڪي ميدان ۾ آيو آهي ڪي پارٽي جو بنايو